ਸ਼ਲੋਕ ਮਹੱਲਾ ਪਹਿਲਾ। ਨਾ ਮੈਲਾ ਨਾ ਧੁੰਦਲਾ, ਨਾ ਭਗਵਾ ਨਾ ਕੱਚ, ਨਾਨਕ ਲਾਲੋ ਲਾਲ ਹੈ ਸੱਚੈ ਰਤਾ ਸੱਚ। ਮਹੱਲਾ ਤੀਜਾ। ਸਹਿਜ ਵਨਸਪਤ ਫੁੱਲ ਫਲ ਭਵਰ ਵਸੈ ਪੈ ਖੰਡ, ਨਾਨਕ ਤਰਵਰ ਏਕ ਹੈ ਏਕੋ ਫੁੱਲ ਪਿਰੰਗ। ਪੌੜੀ। ਜੋ ਜਨ ਲੁਜੇ ਮਨੇ ਸਿਉ ਸੇ ਸੋਰੇ ਪਰਧਾਨਾ, ਹਰ ਸੇਤੀ ਸਦਾ ਮਿਲ ਰਹੈ ਜਿਨੀ ਆਪ ਪਛਾਨਾ। ਗਿਆਨੀਆਂ ਕੋ ਏ ਮਹਿਤ ਹੈ ਮਨ ਮਾਏ ਸਮਾਨਾ, ਹਰ ਜੀਉ ਕਾ ਮੈਲ ਪਾਇਆ ਸਚ ਲਾਏ ਧਿਆਨਾ। ਜਿਨੀ ਗੁਰ ਪ੍ਰਸਾਦੀ ਮਨ ਜੀਤਿਆ ਜਗਤ ਨੇ ਜਤਾਨਾ। ਸ਼ਲੋਕ ਮਹੱਲਾ ਤੀਜਾ। ਜੋਗੀ ਹੋਵਾ ਜਗ ਪਵਾਂ ਘਰ ਘਰ ਭੀਖਿਆ ਲੇਹੂੰ, ਦਰਗੇ ਲੇਖਾ ਮੰਗੀਐ ਕਿਸ ਕਿਸ ਉੱਤਰ ਦਿਓ। ਭਿਖਿਆ ਨਾਮ ਸੰਤੋਖ ਮੜੀ ਸਦਾ ਸੱਚ ਹੈ ਨਾਲ, ਭੇਖੀ ਹਾਥ ਨਾ ਲੱਦੀਆਂ ਸਭ ਬੱਧੀ ਜਮਕਾਲ। ਨਾਨਕ ਗੱਲਾਂ ਝੂਠੀਆਂ ਸੱਚਾ ਨਾਮ ਸਮਾਲ। ਮਹੱਲਾ ਤੀਜਾ। ਜਿਤ ਦਰ ਲੇਖਾ ਮੰਗੀਐ ਸੋ ਦਰ ਸੇਵੈ ਨਾ ਕੋਇ, ਐਸਾ ਸਤਿਗੁਰ ਲੋੜ ਲਉ ਜਿਸ ਜੀਵ ਅਵਰ ਨਾ ਕੋਈ। ਤਿਸ ਸਰਨਾਈ ਛੁੱਟੀਐ ਲੇਖਾ ਮੰਗੈ ਨਾ ਕੋਈ। ਸੱਚ ਦਰੜਾਏ ਸੱਚ ਦ੍ਰਿੜ ਸੱਚਾ ਉਹ ਸ਼ਬਦ ਦੇ, ਹਿਰਦੇ ਜਿਸ ਦੇ ਸੱਚ ਹੈ ਤਨ ਮਨ ਵੀ ਸੱਚਾ ਹੋਇ। ਨਾਨਕ ਸੱਚੇ ਹੁਕਮ ਮੰਨਿਐ ਸੱਚੀ ਵਡਿਆਈ ਦੇ, ਸੱਚੇ ਮਾਈ ਸਮਾਵਸੀ ਜਿਸਨੂੰ ਨਦਰ ਕਰੇ। ਪੌੜੀ। ਸੂਰੇ ਏ ਨਾ ਆਖੀਐ ਹੰਕਾਰ ਮਰੇ ਦੁਖ ਪਾਵੈ, ਅੰਧੇ ਆਪ ਨਾ ਪਛਾਣਈ ਦੂਜੀ ਪਚ ਜਾਵੈ। ਅਤ ਕ੍ਰੋਧ ਸਿਉ ਲੁੱਜਦੈ ਅੱਗੇ ਪਿੱਛੇ ਦੁਖ ਪਾਵੈ, ਹਰ ਜੀਉ ਹੰਕਾਰ ਨ ਪਾਵਈ, ਵੇਦ ਕੂਕ ਸੁਨਾਵੈ। ਹੰਕਾਰ ਮੋਇ ਸੇਵ ਗਤੀ ਗੈ, ਮਰ ਜਨਮੈ ਫਿਰ ਆਵੈ। ਸ਼ਲੋਕ ਮਹੱਲਾ ਤੀਜਾ। ਕਾਗੋ ਹੋਏ ਨਾ ਉਜਲਾ, ਲੋਹੀ ਨਾਮ ਨ ਪਾਰ। ਪਿਰਮ ਪਦਾਰਥ ਮੰਨ ਲੈ, ਤਨ ਸਵਾਰਨ ਹਾਰ। ਹੁਕਮ ਪਛਾਣੀ ਉਜਲਾ, ਸਿਰ ਕਾਸਟ ਲੋਹਾ ਪਾਰ। ਤ੍ਰਿਸ਼ਨਾ ਛੋਡੇ ਪੈ ਵਸੈ, ਨਾਨਕ ਕਰਨੀ ਸਾਰ। ਮਹੱਲਾ ਤੀਜਾ। ਮਾਰੂ ਮਾਰਨ ਜੋਗੈ, ਮਾਰ ਨ ਸਕੇ ਗਵਾਰ। ਨਾਨਕ ਜੇ ਏ ਮਾਰੀਐ ਗੁਰ ਸਬਦੀ ਵਿਚਾਰ। ਏ ਮਨ ਮਾਰਿਆ ਨਾ ਮਰੈ, ਜੇ ਲੋਚੈ ਸਭ ਕੋਈ। ਨਾਨਕ ਮਨ ਹੀ ਕਿਉ ਮਨ ਮਾਰਸੀ, ਜੇ ਸਤਿਗੁਰ ਭੇਟੈ ਸੋਈ। ਪੌੜੀ। ਦੋਵੇਂ ਤਰਫਾ ਉਪਾਈਓਨ, ਵਿੱਚ ਸਗਤ ਸਿਵ ਵਾਸਾ। ਸਗਤੀ ਕਨੈ ਨ ਪਾਇਓ, ਫਿਰ ਜਨਮ ਬਨਾਸਾ। ਗੁਰ ਸੇਵਿਐ ਸਾਂਤ ਪਾਈਐ, ਜਪ ਸਾਸ ਗਰਾਸਾਂ। ਸਿਮਰਤ ਸਾਸਤ ਸੋਧ ਦੇਖ, ਉਤਮ ਹਰ ਦਾਸਾਂ। ਨਾਨਕ ਨਾਮ ਬਿਨਾ ਕੋ ਥਿਰ ਨਹੀਂ, ਨਾਮੀ ਬਲ ਜਾਸਾਂ। ਸ਼ਲੋਕ ਮਹੱਲਾ ਤੀਜਾ। ਹੋਵਾਂ ਪੰਡਤ ਜੋਤ ਕੀ, ਵੇਦ ਪੜਾ ਮੁਖ ਚਾਰ। ਨਵਖੰਡ ਮੰਦੇ ਪੂਜੀਆ, ਆਪਣੇ ਚੱਜ ਵਿਚਾਰ। ਮਤ ਸੱਚਾ ਅੱਖਰ ਭੁੱਲ ਜਾਏ, ਚੌਂਕੈ ਭਿੱਟੈ ਨਾ ਕੋਹੀ। ਝੂਠੇ ਚੌਂਕੇ ਨਾਨਕਾ, ਸੱਚਾ ਏਕੋ ਸੋਈ। ਮਹੱਲਾ ਤੀਜਾ। ਆਪ ਪਾਏ ਕਰੇ ਆਪ, ਆਪੇ ਨਦਰ ਕਰੇ। ਆਪੇ ਦੇ ਵਡਿਆਈਆਂ, ਕਉ ਨਾਨਕ ਸੱਚਾ ਸੋਈ। ਪੌੜੀ। ਕੰਟਕ ਕਾਲ ਏਕ ਹੈ, ਹੋਰ ਕੰਟਕ ਨਾ ਸੁਝੈ। ਅਫਰਿਓ ਜਗ ਮੈਂ ਵਰਤਦਾ, ਪਾਪੀ ਸਿਉ ਲੁਝੈ। ਗੁਰ ਸਬਦੀ ਹਰ ਭੇਦੀਐ, ਹਰ ਜਪ ਹਰ ਬੁਝੈ। ਸੋ ਹਰ ਨਾ ਸਰਨਾਈ ਛੁੱਟੀਐ, ਜੋ ਮਨ ਸਿਉ ਜੂਝੈ। ਮਨ ਵਿਚਾਰ ਹਰ ਜਪ ਕਰੇ, ਹਰ ਦਰਗਹਿ ਸੀਜੈ।